ਦੇ ਰਿਗਾਰਡਿੰਗ ਹੈ ਅੱਜ ਮੁਹਾਲੀ ਪੁਲਿਸ ਨੇ ਅੱਜ ਇੱਕ ਮੋਡਿਊਲ ਜਿਹੜਾ ਹੈਗਾ ਉਹ ਬਰਸ ਕੀਤਾ ਜਿਹੜਾ ਕਿ ਟਾਰਗੇਟ ਕਿਲਿੰਗ ਦੇ ਵਿੱਚ ਇਨਵੋਲਡ ਹੁੰਦਾ ਸੀ ਇਹਦੇ ਵਿੱਚ ਦੋ ਬੰਦੇ ਸੀ ਗ੍ਰਿਫਤਾਰ ਕੀਤੇ ਇੱਕ ਮੋਹਿਤ ਕੁਮਾਰ ਪੁੱਤਰ ਪਵਨ ਕੁਮਾਰ ਅਤੇ ਇੱਕ ਮਨਿੰਦਰ ਸਿੰਘ ਔਰ ਬੋਬਿਕ ਇਹਨਾਂ ਤੋਂ 90 ਜਿਹੜੇ ਲਾਈਵ ਰਾਉਂਡ ਹੈ 9 ਐਮ ਐਮ ਦੇ ਉਹ ਬਰਾਮਦ ਹੋਏ ਨੇ 90 ਰਾਉਂਡ ਜਿਹੜੇ ਹੈਗੇ ਤੇ ਇਹ ਜਿਹੜੇ ਹੈਗੇ ਇਹ ਚ ਮੇਨ ਜਿਹੜਾ ਇਹਦਾ ਦੋਸ਼ੀ ਹੈ ਉਹ ਮਨਿੰਦਰ ਸਿੰਘ ਔਰ ਬੋਬੀ ਹੈ ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਹੈ ਇਹਦਾ ਸਾਥੀ ਜਿਹੜਾ ਮੋਹਿਤ ਕੁਮਾਰ ਹੈ ਇਹ ਇਹ ਉੱਥੇ ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹੈ ਅਤੇ ਇੱਥੇ ਖਰੜ ਦੇ ਵਿੱਚ ਪੀਜੀ ਦੇ ਵਿੱਚ ਰਹਿ ਰਿਹਾ ਸੀਗਾ ਇਹ ਅੱਗੇ ਹਰਜੀਤ ਭੰਡਾਲ ਨਾਮ ਦੇ ਵਿਅਕਤੀ ਨਾਲ ਜੁੜੇ ਹੋਏ ਨੇ ਜਿਹੜਾ ਕਿ ਇੰਗਲੈਂਡ ਰਹਿੰਦਾ ਹੈ ਹਰਜੀਤ ਭੰਡਾਲ ਅੱਗੇ ਗੋਪੀ ਨਵਾਂ ਸ਼ਹਿਰ ਦਾ ਜਿਹੜਾ ਕਿ ਰਹਿਣ ਵਾਲਾ ਹੈ ਜਿਹੜਾ ਕਿ ਯੂ ਐਸ ਏ ਦੇ ਵਿੱਚ ਫਿਲਹਾਲ ਰਹਿੰਦਾ ਹੈ ਇਹ ਅੱਗੇ ਉਹਦੇ ਨਾਲ ਜੁੜੇ ਹੋਏ ਨੇ ਤੇ ਇਹ ਜਿਹੜੇ ਦੋਨੋਂ ਵਿਅਕਤੀ ਨੇ ਇਹ ਗੋਪੀ ਤੇ ਹਰਜੀਤ ਭੰਡਾਲ ਦੇ ਮੋਡਿਊਲ ਦਾ 파ਟ ਨੇ ਇਨਾਂ ਦਾ ਜਿਹੜਾ ਮਕਸਦ ਇਹ ਸੀਗਾ ਕਿ ਇਹਨਾਂ ਨੇ ਕੁਝ ਟਾਰਗੇਟਸ ਜਿਹੜੇ ਸੀ ਆਇਡੈਂਟੀਫਾਈ ਕੀਤੇ ਹੋਏ ਸੀਗੇ ਹਜੀਪ ਭੰਡਾਲ ਦੇ ਗੋਪੀ ਨੇ ਉਹਨਾਂ ਟਾਰਗੇਟਸ ਨੂੰ ਐਲੀਮੀਨੇਟ ਕਰਨ ਵਾਸਤੇ ਇਹਨਾਂ ਕੋਲੇ ਇਹ ਸਾਰਾ ਹਸਲਾ ਜਿਹੜਾ ਆਇਆ ਹੋਇਆ ਸੀਗਾ ਇਹ ਜਿਹੜਾ ਵੈਪਨ ਸੀਗਾ ਇਹਨਾਂ ਨੇ ਇੱਥੇ ਲਾਂਡਰਾ ਰੋਡ ਦੇ ਕੋਲੇ ਕੋਈ ਅਨਨੋਨ ਬੰਦਾ ਇਹਨਾਂ ਨੂੰ ਬਾਹਰੋਂ ਕਹਿਨ ਬਾਹਰੋਂ ਕਹਿਨ ਦੇ ਮੁਤਾਬਕ ਇਹ ਇੱਕ ਜਗ੍ਹਾ ਤੇ ਆਇਡੈਂਟੀਫਾਈਡ ਜਗ੍ਹਾ ਤੇ ਰੱਖ ਗਿਆ ਸੀਗਾ ਜਿੱਥੋਂ 모ਹਿਤ ਨੇ ਇਹ ਕਲੈਕਟ ਕਰਕੇ ਆਪਣੇ ਘਰ ਦੇ ਵਿੱਚ ਰੱਖ ਲਿਆ ਸੀਗਾ ਇਹ ਸਾਰੀ ਜਿਹੜੀ ਚੀਜ਼ ਹੈ ਮਨਿੰਦਰ ਸਿੰਘ ਬੋਬੀ ਦੇ ਕਹਿਣ ਤੇ ਕੀਤੀ ਸੀ ਇਹਨੇ ਤੇ ਇਹਨਾਂ ਦੇ ਨਾਲ ਦੋ ਵੈਪਨ ਵੀ ਜਿਹੜੇ ਸੀਗੇ ਬਾਹਰੋਂ ਭੇਜੇ ਗਏ ਸੀਗੇ ਉਹ ਜਿਹੜੇ ਦੋ ਵੈਪਨ ਹੈ ਉਹ ਸਾਡੀ ਪੁਛਗਿਚ ਮੁਤਾਬਕ ਅੰਮ੍ਰਿਤਸਰ ਪੁਲਿਸ ਨੇ ਕਿਤੇ ਬਰਾਮਦ ਕਰ ਲੈਨੇ ਜਿਹਦੀ ਡਿਟੇਲਸ ਅਸੀਂ ਇਹਨਾਂ ਤੋਂ ਲੈ ਰਹੇ ਹਾਂ ਤੇ ਇਹਦੇ ਵਿੱਚ ਇਹਨਾਂ ਦੇ ਅਰੈਸਟ ਹੋਣ ਦੇ ਨਾਲ ਜਿਹੜੀ ਟਾਰਗੇਟ ਕਿਲਿੰਗ ਹੋਣੀ ਸੀਗੀ ਉਧਰ ਸੁਲਤਾਨਪੁਰ ਲੋਧੀ ਦੇ ਏਰੀਆ ਦੇ ਵਿੱਚ ਉਹ ਜਿਹੜੀ ਹੈਗੀ ਪ੍ਰੀਵੈਂਟ ਹੋਈ ਹੈ ਇਹ ਦੋਨੋਂ ਜਿਹੜੇ ਐ ਇਹਨਾਂ ਦਾ ਕ੍ਰਿਮਨਲ ਬੈਕਗ੍ਰਾਉਂਡ ਐ ਇਹੋ ਇਹਨਾਂ ਦੋਨਾਂ ਦੇ ਉੱਤੇ ਜਿਵੇਂ ਜਿਹੜਾ ਮਨਿੰਦਰ ਸਿੰਘ ਉਰਫ ਬੋਬੀ ਐ ਇਹ ਤੇ ਨੌ ਪਰਚੇ ਦਰਜ ਨੇ ਜੋ ਸਾਨੂੰ ਹਿੱਤਿਕ ਰਿਕਾਰਡ ਮੁਤਾਬਕ ਮਿਲੇ ਨੇ ਇਹਨਾਂ ਦੇ ਵਿੱਚ ਐਕਸਟਰਸ਼ਨ ਦੇ ਪਰਚੇ ਅਟੈਂਪਟ ਟੂ ਮਰਡਰ ਦੇ ਪਰਚੇ ਆਰਮਜ਼ੈਕ ਦੇ ਪਰਚੇ ਸ਼ਾਮਿਲ ਨੇ ਜਿਹੜਾ 모ਹਿਤ ਕੁਮਾਰ ਐ ਉਹਦੇ ਉੱਤੇ ਵੀ ਲੜਾਈ ਝਗੜੇ ਦੇ ਤੇ ਇਸੇ ਤਰ੍ਹਾਂ ਦੇ ਐਕਸਟਰਸ਼ਨ ਦੇ ਕਾਫੀ ਪਰਚੇ ਜਿਹੜੇ ਦਰਜ ਇਹ ਹੁਣ ਤੱਕ ਦੀ ਇਨਵੈਸਟੀਗੇਸ਼ਨ ਜੇ ਕੋਚਾ ਹੈ ਕਿ ਕਿੰਨਾ ਇਹਨਾਂ ਨੇ ਪੂਰਾ ਮੋਡਲ ਰੋਪੈਂਡੀ ਕਿਸੇ ਕਿਰੀ ਗੈਂਗ ਕੋਲ ਲੇਤੀ ਨਹੀਂ। ਹੁਣ ਦੀ ਇਨਵੈਸਟੀਗੇ ਇਹ ਜਿਵੇਂ ਮੈਂ ਦੱਸਿਆ ਇਹ ਜਿਹੜਾ ਗੋਪੀ ਨਵਾਂ ਸ਼ਹਿਰੀ ਹੈ ਇਹ ਉਸ ਗੈਂਗ ਨਾਲ ਰਿਲੇਟਡ ਨੇ ਤੇ ਇਹ ਹਰਜੀਤ ਪੰਡਾਲ ਵੀ ਉਸ ਗੈਂਗ ਦਾ ਮੈਂਬਰ ਹੈ ਦੋਨੋਂ ਬਾਹਰ ਵਿਕਤੀ ਬੈਠੇ ਨੇ ਇਹਨਾਂ ਦੋਨੋਂ ਨੂੰ ਵੀ ਕੇਸ ਨਾਮਿਨੇਟ ਕੀਤਾ ਹੈ ਕਿ ਕਿੰਨਾ ਇਨਵੋਲਵਮੈਂਟ ਵੀ ਹੈ ਕਿ ਕਿੰਨੇ ਦਿਨਾਂ ਤੋਂ ਰਹਿ ਰਹੇ ਸੀਗਾ ਖਰੜ ਦੇ ਵਿੱਚ ਤੇ ਹੁਣ ਤੱਕ ਦੀ ਇਨਵੈਸਟੀਗੇ ਇਹ ਇੱਕ ਪੀਜੀ ਚ ਰਹਿ ਰਹੇ ਸੀਗੇ ਇਹਨੂੰ ਪੀਜੀ ਲਿਖਿਆ ਹੋਇਆ ਕਿ ਉੱਥੇ ਰਹੇ ਸੀ ਇਸ ਨੂੰ ਇਹਦੇ ਵਿੱਚ ਕੀ ਐਕਸਟੋਰਸ਼ਨ ਦਾ ਹੀ ਮੇਨ ਕਾਜ਼ ਸੀਗਾ ਟਾਰਗੇਟ ਨੂੰ ਫਿਕਸ ਕਰਨ ਦੀ ਜਾਂ ਕਿਉਂਕਿ ਅੱਗੇ ਵੀ ਦੇਖਿਆ ਗਿਆ ਕਿ ਬਹੁਤ ਸਾਰੇ ਇਦਾਂ ਦੇ ਕਾਲਸ ਹੋਏ ਨੇ ਕਿ ਬਾਹਰੋਂ ਉਹਨਾਂ ਨੂੰ ਫੋਨ ਆਉਂਦੇ ਸੀਗੇ ਪਰ ਕੁਰਗੇ ਇੱਥੇ ਕੰਮ ਕਰਦੇ ਸੀਗੇ ਕੁਝ ਇਦਾਂ ਦਾ ਐਕਸਟੋਰਸ਼ਨ ਦਾ ਵੀ ਨਹੀਂ ਇਹਨਾਂ ਦਾ ਐਕਸਟੋਰਸ਼ਨ ਨਹੀਂ ਜਿਹੜਾ ਆਹ ਵਾਲੇ ਵੈਪਨਸ ਲਾਇਆ ਸੀ ਇਹ ਟਾਰਗੇਟ ਕਿਲਿੰਗ ਵਾਸਤੇ ਸੀ ਨਹੀਂ ਦਰ ਪਰ ਪੁਆਇੰਟ ਇਸ ਕਿ ਇਹ ਟਾਰਗੇਟ ਕਿਲਿੰਗ ਐਕਸਟੋਰਸ਼ਨ ਨਹੀਂ ਸੀਗੀ ਜਾਂ ਫਿਰ ਕੋਈ ਨਾ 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 ਇਹਨਾਂ ਦੀ ਆਪਸੀ ਦੁਸ਼ਮਣੀ ਸੀ ਇਹ ਅਸੀਂ ਜਾਣ ਮੁੱਝ ਕੇ ਹਜੇ ਤੁਹਾਨੂੰ ਡਿਸਕਲੋਜ਼ ਨਹੀਂ ਕਰ ਰਹੇ ਨਾਮ ਜਿਹਦਾ ਟਾਰਗੇਟ ਕਿਲਿੰਗ ਦਾ ਸੀਗਾ ਉਹ ਅਸੀਂ ਸੈਪਰੇਟਲੀ ਰਿਪੋਰਟਸ ਬਣਾ ਕੇ ਭੇਜਾਂਗੇ ਉਹਦੀ ਇਹ ਇਹਨਾਂ ਦੀ ਆਪਸੀ ਦੁਸ਼ਮਣੀ ਦੇ ਤਹਿਤ ਇਹਨਾਂ ਨੇ ਕਿਸੇ ਬੰਦੇ ਨੂੰ ਟਾਰਗੇਟ ਕਰਨਾ ਸੀਗਾ ਉਹ ਬੰਦਾ ਜਿਹੜਾ ਹੈਗਾ ਉਹ ਵੀ ਜਲੰਧਰ ਤੇ ਕਪੂਤਲਾ ਏਰੀਆ ਦੇ ਰਹਿਣ ਵਾਲੇ ਨੇ ਜਿਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਇਹ ਆਪ ਸਰ ਵੀ ਸਭ ਜਾਣਦੇ ਸੀ ਕਿ ਉਹ ਤੋਂ ਜਿਹੜਾ ਮੋਹਿਤ ਨੂੰ ਮਨਿੰਦਰ ਹਾਂ ਹਾਂ ਇਹ ਦੋਸਤੇ ਜਾਣਦੇ ਸੀ ਇਹਨਾਂ ਨੇ ਬਲਕਿ ਜਿਹੜਾ ਮਨਿੰਦਰ ਹੈ ਉਸੇ ਨੇ ਮੋਹਿਤ ਨੂੰ ਡਿਪਲੋਏਟ ਕੀਤਾ ਸੀ ਅੱਗੇ ਇਹ ਅਸਲਾ ਕਲੈਕਟ ਕਰਕੇ ਆਪਦੇ ਕੋਲ ਰੱਖਣਾ ਸਰ ਇਨੀਸ਼ੀਅਲੀ ਇਨਵੈਸਟੀਗੇਸ਼ਨ ਤੇ ਕੁਝ ਆਇਆ ਇੱਕ ਜਿਹੜਾ ਦੇਖ ਕੇ ਗਿਆ ਲੱਗ ਰਾ ਕੋਣ ਸੀ ਕਿਸ ਤਰ੍ਹਾਂ ਦਾ ਉਹ ਹਜੇ ਆਇਡੈਂਟੀਫਾਈਡ ਸਾਡਾ ਨਹੀਂ ਹੈਗਾ ਉਹ ਸਾਡੀ ਇਨਵੈਸਟੀਗੇਸ਼ਨ ਜੋ ਜਾਰੀ ਰਹੇਗੀ ਜਿਵੇਂ ਇਨਵੈਸਟੀਗੇਸ਼ਨ ਦੌਰਾਨ ਕੋਈ ਬੰਦਾ ਸਾਹਮਣੇ ਆਉਂਦਾ ਤਾਂ ਉਹਨੂੰ ਵੀ ਗ੍ਰਿਫਤਾਰ ਕੀਤਾ ਇੱਕ ਅਮਰ ਸਰ ਕੁੱਛਣਾ ਅਸਲਾ ਪੜਿਆ ਉਹ ਅਲੱਗ ਜਗ੍ਹਾ ਤੇ ਰੱਖਿਆ ਸੀ ਇਹਨਾਂ ਨੇ ਉੱਥੋਂ ਵੀ ਲੈਣ ਚਾ ਉਹ ਸੈਪਰੇਟ ਜਗ੍ਹਾ ਤੇ ਸੀਗੇ ਤੇ ਇਹਨਾਂ ਦੇ ਸਾਥੀਆਂ ਨੇ ਹੀ ਉੱਥੇ ਜਿਹੜਾ ਸੀਗਾ ਉੱਥੇ ਰਖਵਾਇਆ ਸੀਗਾ ਜਿਹੜੇ 12 ਬੰਦੇ ਬੈਠੇ ਆ ਉਹਨਾਂ ਦੇ ਸਾਥੀਆਂ ਨੇ ਉਹ ਅੰਮ੍ਰਿਤਸਰ ਪੁਲਿਸ ਨੇ ਰਿਕਵਰ ਕੀਤਾ ਇਹ ਸਾਡੀ ਪੁੱਛਗਿੱਛ ਉਹਨੇ ਲੇਟੈਸਟ ਹੀ ਆਈ ਹੈ ਅਜੇ ਅਸੀਂ ਅੰਮ੍ਰਿਤਸਰ ਪੁਲਿਸ ਨਾਲ ਟਾਇਪ ਕਰਕੇ ਅਜੇ ਵੀ ਕਲੀਅਰ ਨਹੀਂ ਤਾਂ ਮਿਸ਼ਨਰੇਟ ਕੇ ਦਿਹਾਤੀ ਪੁਲਿਸ ਤੋਂ ਉਹਨਾਂ ਨਾਲ ਟਾਇਪ ਕਰਕੇ ਜਿਹੜੇ ਵੈਪਨ ਰਿਕਵਰ ਹੋਏ ਆ ਫਿਰ ਇਹ ਜੁਆਇੰਟ ਇਨਵੈਸਟੀਗੇਸ਼ਨ ਜਿਹੜੀ ਇਹ ਚਲ ਰਹੀ ਸਰ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਆਇਆ ਹੈ ਪਹਿਲਾਂ ਕੋਈ ਆਈ ਹੈ ਕੋਈ ਦੇਖੀ ਗਿਆ ਹੈ ਜਾਂ ਫਿਰ ਫਸਟ ਟਾਈਮ ਇਹ ਬਾਈ ਚਾਂਸ ਕਿਉਂਕਿ ਸੁਲਤਾਨਪੁਰ ਨਦੀ ਏਰੀਆ ਦਾ ਹੀ ਮੈਟਰ ਹੈਗੇ ਇਹ ਕਿਉਂਕਿ ਇੱਥੇ ਰਹਿ ਰਿਆ ਸੀਗਾ ਤੇ ਇੱਥੇ ਇਸ ਕਰਕੇ ਆਗੇ ਤੇ ਸਾਨੂੰ ਇਨਫਾਰਮੇਸ਼ਨ ਆਈ ਕਿ ਇਨਫਾਰਮੇਸ਼ਨ ਦੇ ਤੇ ਕਾਫੀ ਭਾਰੀ ਮਾਤਰਾ ਦੇ ਵਿੱਚ ਅਸਲਾ ਆਇਆ ਹੋਇਆ ਤਾਂ ਉਸ ਕਰਕੇ ਅਸੀਂ ਸਾਡੀ ਇੱਥੇ ਟੀਮ ਨੇ ਐਕਟੀਵੇਟ ਹੋ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਦੇ ਵਿੱਚ ਇਹ ਵੀ ਕਲੀਅਰ ਹੋਇਆ ਕਿ ਇਹਨਾਂ ਦੋਨਾਂ ਤੋਂ ਕਿਸੇ ਨੇ ਹੋਰ ਟਾਰਗੇਟ ਕਿਲਿੰਗ ਕਰਨੀ ਸੀ ਜਾਂ ਕੋਈ ਅਲੱਗ ਤੋਂ ਬੰਦਾ ਉੱਥੇ ਉਹ ਵੀ ਹੈ ਤੇ ਇਹ ਟਾਰਗੇਟ ਕਿਲਿੰਗ ਵਾਸਤੇ ਡਿਪਲੋਏਟ ਹੋਣਾ ਸੀਗਾ ਇਹਦੇ ਨਾਲ ਇੱਕ ਦੋ ਸਾਥੀ ਹੋਰ ਵੀ ਇਹਨਾਂ ਨੂੰ ਬਾਹਰੋਂ ਜਿਹੜੇ ਸੀ ਪ੍ਰੋਵਾਈਡ ਕਰਾਇਆ ਜਾਂਦਾ ਸਰ ਅਸਲਾ ਕਿੱਥੋਂ ਆਇਆ ਸੀ ਮਤਲਬ ਬਾਹ ਸਰ ਇਹ ਮੋਹਿਤ ਇਹ ਕਿਹੜੇ ਚ ਰਹਿਦਾ ਸੀ ਕਿ ਕੀ ਕਰਦਾ ਸੀ ਕੋ ਸਟੂਡੈਂਟ ਹੈਗਾ ਜਾਂ ਕਿਤੇ ਪ੍ਰਾਈਵੇਟ ਜੌਬ ਕਰਦਾ ਸੀ ਕਿੰਨੇ ਦਿਨਾਂ ਤੋਂ ਰਹਿ ਰਹੇ ਸੀ ਪ੍ਰਾਈਵੇਟ ਜੌਬ ਕੁਛ ਛੋਟੀ ਕਰਦਾ ਸੀ ਬੜੀ ਮੋਟੀ ਪ੍ਰਾਈਵੇਟ ਜੌਬ ਕਰਦਾ ਸੀ ਕੁਛ ਨਾ ਕਿੰਗਪਿੰਨ ਕੌਣ ਸੀ ਸਰ ਇਹਦਾ ਕਿੰਗਪਿੰਨ ਜਿਹੜਾ ਹੈਗਾ ਉਹ ਦੋਨੋਂ ਬਾਹਰ ਬੈਠੇ ਨੇ ਜਿਹੜਾ ਕਿ ਹਰਜੀਤ ਭੰਡਾਲ ਅਤੇ ਗੋਪੀ ਨਵਸ਼ਹਿਰੀ ਦੇ ਮੈਨੂੰ ਮੈਸੇਜਿੰਗ ਤੋਂ ਲੱਗਦਾ ਹੈ ਕਿ ਅਸਲਾ ਜਿਹੜਾ ਹੈ ਕਿ ਇਹ ਇੰਡੀਆ ਤੋਂ ਹੀ ਇਹਨਾਂ ਨੂੰ ਪਹੁੰਚਿਆ ਹੈ ਕਿ ਮਤਲਬ ਬਹੁਤ ਕਰਾਸ ਬਾਰਡਰ ਦੀ ਚੀਜ਼ ਹੈਗੀ ਇਹ ਇਹ ਹੋ ਜਾਈਏ ਚੈੱਕ ਕਰਦਾ ਬਾਕੀ ਇਹ ਮੈਸੇਜ ਜਿਹੜੇ 9 9 ਰਾਉਂਡਸ ਹੈ ਜਿਹੜੇ ਜਾਬਤੇ ਤਾਂ ਇੱਥੇ ਲੋਕਲ ਹੀ ਹੈ ਤੇ ਇਹ ਸਾਰੀ ਚੀਜ਼ ਹੈ ਨੀ ਡਿਊਰਿੰਗ ਇਨਵੈਸਟੀਗੇਸ਼ਨ ਸਮਝੋ ਸਰ ਨਮਾਸ਼ਹਿਰ ਇਹ ਤਾਂ ਨਾ ਅਮ ਕੋਈ ਗੈਂਗਸਟਰ ਕੋਈ ਅਪਕਵਾਲੀ ਸੀ ਕਿਸ ਤਰ੍ਹਾਂ ਦਾ ਕੋਈ ਕਤਲ ਦੀ ਜ਼ਿੰਮੇਵਾਰੀ ਵੀ ਲਈ ਸੀ ਹਾਂਜੀ ਨਾ ਇਹ ਹੀ ਨਮਾਸ਼ਹਿਰ ਵਿੱਚ ਰਤਨਦੀਪ ਸਿੰਘ ਕਤਲ ਕੇਸ ਹੋਇਆ ਸੀਗਾ ਇਹ ਗੋਪੀ ਨਮਾਸ਼ਹਿਰ ਵਾਲਾ ਜਿਹੜਾ ਹੈ ਉਹਦੇ ਵਿੱਚ ਵੀ ਨੋਮੀਨੇਟਡ ਹੈ ਤੇ ਉਹਦੇ ਵਿੱਚ ਸਰ ਇਹਦੇ ਵਿੱਚੋਂ ਇੱਕ ਚੀਜ਼ ਹੈ ਕਿਵੇਂ ਇਹ ਸ਼ੁਰੂ ਕਰ ਰਹੇ ਆ ਆਪਣਾ ਕੰਮ ਇਹ ਕੋਈ ਵੱਡੇ ਗੈਂਗਸਟਰ ਨੇ ਉਹਨਾਂ ਵਾਂਗੂ ਵੀ ਬੰਨਣਾ ਚਾਹੁੰਦੇ ਜਾਂ ਕੋਈ ਹੋਰ ਮੈਥ ਹੈਗਾ ਸੀ ਇਹ ਗੈਂਗ ਦਾ 파ਟ ਨੇ ਤੇ ਆਲਰੇਡੀ ਹੌਲੀ ਹੌਲੀ ਫਿਰ ਗਰੋ ਕਰਕੇ ਬੰਨਣਾ ਚਾਹੁੰਦੇ ਨੇ ਪਰ ਇਹ ਪਹਿਲੇ ਹੀ ਜਿਹੜਾ ਕਾਨੂੰਨ ਹੈ ਇਹਨਾਂ ਨੂੰ ਇਹਦੇ ਵਾਸਤੇ ਇਹਨਾਂ ਨੂੰ ਸਿਰਫ ਕੁਝ ਪੈਸੇ ਜਾਂ ਕਮਿਸ਼ਨ ਹੈ ਉਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ ਹੈ ਹਾਂ ਜੀ ਹਾਇ ਤਾਂ ਸਭ ਕੁਝ ਫੌਨ ਬਣੀ ਉਹ ਐਗਜ਼ੈਕਟ ਜਿਹੜੀ ਹੈਗੀ ਆ ਉਹ ਅਸੀਂ ਚੈੱਕ ਕਰਕੇ ਤੁਹਾਨੂੰ ਦੱਸ ਦਾਂਗੇ